ਹੁਣ ਉਹਦੇ ਵਿੱਚ ਕੀ ਡੀਲ ਹੋਈ ਹੈ, ਇਹ ਤੇ ਹੁਣ ਟਾਈਮ ਹੀ ਦੱਸੇਗਾ, ਕਿਉਂਕਿ ਅੱਜ ਵੀ ਜਿੱਥੋਂ ਵੀ ਅਸੀਂ ਹਾਰੇ ਹਾਂ, ਉਹਦੇ ਵਿੱਚ ਤੁਸੀਂ ਵੇਖਦੇ ਹੋ, ਭਾਵੇਂ ਗਿੱਦੜਬਾਹਾ ਦੀ ਗੱਲ ਕਰ ਲਈਏ, ਗਿੱਦੜਬਾਹਾ ਰਾਜਾ ਵੜਿੰਗ ਜੀ ਜਿੱਤੇ ਨੇ। ਭਾਜਪਾ ਦੇ, ਵੇਖੋ, ਮੇਰਾ ਪਹਿਲੇ ਵੀ ਮੰਨਣਾ ਕਿ ਭਾਜਪਾ ਨੇ ਅਕਾਲੀ ਦਲ ਨੂੰ ਬਾਹਰ ਰੱਖਿਆ। ਆਪ ਤੇ ਭਾਜਪਾ, ਜਿਹੜੀ ਭਾਜਪਾ, ਇੱਕੋ ਸਿੱਕੇ ਦੇ ਦੋ ਪਹਿਲੂ। ਆਪ ਨੂੰ ਇੱਥੇ ਜਿਉਂਦਿਆਂ ਰੱਖਣ ਵਾਸਤੇ, ਕਿਉਂਕਿ ਜੇ ਅੱਜ ਅਕਾਲੀ ਦਲ ਦਾ ਕੋਈ ਵੋਟ ਬਾਹਰ ਕੱਢ ਲੈਂਦੇ ਹੋ ਤੇ ਇੱਕ ਵੀ ਅਸੈਂਬਲੀ ਹਲਕਾ, ਜਿਹੜੀ ਚਾਰ ਬਾਈ ਇਲੈਕਸ਼ਨਸ ਹੋਈਆਂ, ਐਕਸੈਪਟ ਫॉर ਚੱਬੇਵਾਲ, ਕੋਈ ਵੀ ਇਹੋ ਜਿਹਾ ਹਲਕਾ ਨਹੀਂ ਜਿੱਥੋਂ ਇਹ ਜਿੱਤ ਕੇ ਨਿਕਲ ਸਕਦਾ। ਸੀਟ ਹੈ, ਜਿੰਨੀ ਵੋਟ ਅਰਵਿੰਦ ਖੰਨਾ ਜੀ ਨੂੰ ਪਈ ਸੀ, ਉਹਦੇ ਨਾਲੋਂ ਅੱਜ ਘੱਟ ਸਾ ਕੇਵਲ ਸਿੰਘ ਢਿੱਲੋਂ ਉਹਨਾਂ ਦੀ ਨਿਕਲੀ। ਇਸ ਤਰ੍ਹਾਂ ਹੀ ਚੱਬੇਵਾਲ ਚ ਇਹਨਾਂ ਦਾ ਕੈਂਡੀਡੇਟ ਜਿਹੜਾ ਅਕਾਲੀ ਦਲ ਤੋਂ ਥੰਦਲ ਸਾਹਿਬ ਲਿਆਂਦੇ ਸੀ, ਚਾਰ ਵਾਰ ਦੇ ਐਮਐਲਏ ਸਨ, ਮਿਨਿਸਟਰ ਸਨ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ, ਉਹਨਾਂ ਨੂੰ ਛੇ ਹਜ਼ਾਰ ਵੋਟ ਪਈ। ਸੇਮ ਹਾਲਾਤ ਡੇਰਾ ਬਾਬਾ ਨਾਨਕ ਤੋਂ ਰਵੀ ਕਾਹਲੋਂ ਜੀ ਦੇ ਹੋਏ ਨੇ, ਜਿਹੜੇ ਅਕਾਲੀ ਦਲ ਛੱਡ ਕੇ ਭਾਜਪਾ 'ਚ ਗਏ, ਉਹਨਾਂ ਨੂੰ ਪੈਂਹਠ ਸੌ ਵੋਟ ਲੱਗੀ ਹੈ। ਸੋ ਬੀਜੇਪੀ ਟੋਟਲੀ ਰਿਜੈਕਟ ਹੋਈ ਹੈ। ਇਹ ਜਿਹੜਾ ਫਾਰਮੂਲਾ ਟਰਾਈ ਕੀਤਾ ਗਿਆ ਸੀ, ਇਹ ਟਰਾਈ ਕੀਤਾ ਸੀ ਕਿ ਪੰਥਕ ਵੋਟ ਜਿਹੜੀ ਜਿਹੜੀ ਕਿਸੇ ਟਾਈਮ ਚਾਲੀ ਪਰਸੈਂਟ ਸੀ, ਹੁਣ ਭਾਵੇਂ ਵੀਹ ਇੱਕੀ ਪਰਸੈਂਟ ਰਹਿ ਗਈ ਹੈ। ਇਹ ਚਾਹੁੰਦੇ ਸੀ ਟਰਾਈ ਕਰਨਾ ਕਿ ਕੀ ਜੇ ਪੰਥਕ ਜਮਾਤਾਂ ਨਹੀਂ ਲੜਦੀਆਂ, ਇਹ ਜਿਹੜੀ ਐਂਟੀ ਕਾਂਗਰਸ ਵੋਟ ਹੈ, ਕਿਉਂਕਿ ਪਚੱਤਰ ਸਾਲਾਂ ਪਿੰਡਾਂ ਦੇ ਵਿੱਚ ਵੇਖੋ, ਇੱਕ ਧੜਾ ਕਾਂਗਰਸ ਦਾ, ਇੱਕ ਅਕਾਲੀ ਦਲ ਦਾ ਸੀ। ਆਪ ਤੇ ਬਿਲਕੁਲ ਨਵੀਂ ਐਂਟਰੈਂਟ ਇਹ ਸਾਰੇ ਕੰਮ। ਉਹਨਾਂ ਨੂੰ ਜਦੋਂ ਖੁੱਲਾ ਜਗ੍ਹਾ ਦੇ ਦਿੱਤੀ ਕਿ ਕੈਂਡੀਡੇਟ ਅਕਾਲੀ ਦਲ ਦਾ ਹੈ ਨਹੀਂ, ਤਾਂ ਬੀਜੇਪੀ ਚਾਹੁੰਦੀ ਸੀ ਵੇਖਣਾ ਕਿ ਕੀ ਇਹ ਵੋਟ ਸਾਨੂੰ ਹੁਣ ਵੀ ਪੈਂਦਾ ਕਿ ਨਹੀਂ ਪੈਂਦਾ। ਬਟ ਲਾਸਟ ਮੋਮੈਂਟ ਇਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਆਪ ਦੇ ਨਾਲ ਗੱਲਬਾਤ ਕੀ ਮੁੱਕੀ ਹੈ, ਕੀ ਸੌਦਾ ਹੋਇਆ, ਤੇ ਆਉਂਦੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ। ਇਹ ਸਾਰੀ ਵੋਟ ਟ੍ਰਾਂਸਫਰ, ਇਹ ਟ੍ਰਾਂਸਫਰ ਹੋਈ ਹੈ ਤੇ ਇਹ ਰਿਜ਼ਲਟ ਆਇਆ ਸਰ। ਚੱਬੇਵਾਲ ਸਾਡੀ ਆਪਣੀ ਸੀਟ ਸੀ, ਅਸੀਂ ਜਿੱਤੇ ਸੀ। ਸਾਡੇ ਚੋਂ ਬੰਦਾ ਸਾਨੂੰ ਧੋਖਾ ਦੇ ਕੇ ਛੱਡ ਕੇ ਚਲਾ ਗਿਆ ਰਾਜਕੁਮਾਰ ਚੱਬੇਵਾਲ, ਨਾਲ ਹੀ ਉਹ ਆਪਣਾ ਕਾਡਰ ਲੈ ਗਿਆ, ਜਿਹਦੇ ਵਿੱਚ ਵੀ ਅੱਜ ਜੇ ਸਾਰੇ ਪੰਜਾਬ ਤੁਸੀਂ ਵੇਖੋ, ਜਿੰਨੀਆਂ ਵੋਟਾਂ ਸਾਡੇ ਕੈਂਡੀਡੇਟਸ ਨੂੰ ਪਿਛਲੀ ਅਸੈਂਬਲੀ 'ਚ ਪਈਆਂ ਨੇ, ਓਨੀ ਵੋਟ ਅਸੀਂ ਰਿਟੇਨ ਕੀਤੀ ਤੇ ਇੱਥੇ ਅਸੀਂ ਵਧੇ ਹਾਂ। ਬਰਨਾਲੇ ਦੇ ਵਿੱਚ ਅਸੀਂ ਵੋਟ ਅੱਗੇ ਨੂੰ ਵਧੇ। ਮੇਰਾ ਖਿਆਲ ਐਸ ਪਾਰਲੀਮੈਂਟ ਦੇ ਵਿੱਚ ਤਕਰੀਬਨ ਸਾਡੀ ਵੋਟ ਪੰਦਰਾਂ ਤੋਂ ਸੋਲਾਂ ਹਜ਼ਾਰ ਰਹਿ ਗਈ, ਉਸ ਤੋਂ ਡਬਲ ਆ ਗਈ। ਅਸੈਂਬਲੀ ਦੇ ਵਿੱਚ ਵੀ ਜੇ ਵੇਖਿਆ ਜੇ, ਉਦੋਂ ਵੀ ਚੌਦਾਂ ਪੰਦਰਾਂ ਕੀ ਸੀ ਸੀ ਉਸ ਤੋਂ ਵੀ ਡਬਲ ਆਈ ਹੈ। ਤੋ ਇਹ ਸਾਰੀ ਅੱਜ ਗੱਲ ਜਿਹੜੀ ਹੈ, ਬੇਸਿਕਲੀ ਇਹ ਸਾਫ਼ ਤੌਰ ਤੇ ਸਮਝ ਆ ਰਹੀ ਕਿ ਵੱਡੇ ਪੈਮਾਨੇ ਤੇ ਸਟੇਟ ਲੈਵਲ ਤੇ ਬਹੁਤ ਸਾਰੀਆਂ ਪਾਰਟੀਆਂ ਰਲੀਆਂ ਨੇ ਕੱਲਾ ਕਾਂਗਰਸ ਨੂੰ ਇਹ ਸਾਰੇ ਕੰਮ ਦੇ ਵਿੱਚੋਂ ਲਾਂਭੇ ਕਰਨ ਵਾਸਤੇ। ਤੋ ਮੈਂ ਅੱਜ ਆਪਣੀ ਤਮਾਮ ਲੀਡਰਸ਼ਿਪ ਦੇ ਨਾਲ ਇੱਥੇ ਆਪਣੇ ਛੋਟੇ ਵੀਰ ਨੂੰ ਮੁਬਾਰਕ ਵੀ ਦੇਣ ਵਾਸਤੇ ਆਇਆ ਤੇ ਨਾਲ ਹੀ ਪੰਜਾਬ ਦੇ ਸਾਰੇ ਕਾਡਰ ਨੂੰ ਇਹ ਬੇਨਤੀ ਕਰਨ ਵਾਸਤੇ ਆਇਆ ਕਿ ਆਪਣੀ ਪਰਫਾਰਮੈਂਸ ਅੱਗੇ ਨਾਲੋਂ ਚੰਗੀ। ਮੈਂ ਦੱਸਣਾ ਚਾਹੁੰਦਾ ਗਿੱਦੜਬਾਹਾ, ਇੱਕ ਮਿੰਟ, ਗਿੱਦੜਬਾਹਾ ਦੇ ਵਿੱਚ ਇਸ ਪਾਰਲੀਮੈਂਟ 'ਚ ਸਾਨੂੰ ਤਕਰੀਬਨ ਵੀਹ ਤੋਂ ਇੱਕੀ ਹਜ਼ਾਰ ਵੋਟ ਆਈ। ਅੱਜ ਸਾਡੀ ਵੋਟ ਉਣੰਜਾ ਹਜ਼ਾਰ ਹੈ, ਇੱਕ ਹਜ਼ਾਰ ਘੱਟ ਪੰਜਾਹ ਹੈ। ਸੇਮ ਇੱਥੋਂ ਦੇ ਹਾਲਾਤ ਨੇ, ਡਬਲ ਸਾਡੀ ਵੋਟ ਹੋ ਗਈ। ਅਹ ਸਾਹ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਜਦੋਂ ਪਾਰਲੀਮੈਂਟ ਹੁਣ ਜਿੱਤੇ ਨੇ, ਆਪਣੇ ਅਸੈਂਬਲੀ ਹਲਕੇ ਤੋਂ ਤਰਤਾਲੀ ਹਜ਼ਾਰ ਪਈ ਸੀ, ਅੱਜ ਦੇ ਦਿਨ ਤਰਵੰਜਾ ਹਜ਼ਾਰ ਵੋਟ। ਸੇਮ ਚੱਬੇਵਾਲ ਸਾਨੂੰ ਚੌਦਾਂ ਹਜ਼ਾਰ ਮਿਲੀ ਸੀ, ਅੱਜ ਸਾਨੂੰ ਤੇ ਚੌਵੀ ਹਜ਼ਾਰ ਸਾਡੀ ਜਿਹੜੀ। So Congress has performed much better. Congress ਉੱਤੇ ਆ ਰਹੀ ਹੈ, ਲਗਾਤਾਰ ਲੋਕਾਂ ਦੀ ਚੋਇਸ ਬਣ ਰਹੀ ਹੈ। ਬਟ ਇਸ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਰੋਲ ਕੀਤਾ, ਉਹਨਾਂ ਨੇ ਆਪਣਾ ਸਾਰਾ ਕਾਡਰ ਉੱਤੇ ਚੜਾ ਦਿੱਤਾ, ਜਿਸ ਦੇ ਕਾਰਨ ਅੱਜ ਤੁਹਾਨੂੰ ਥੋੜੇ ਜਿਹੇ ਰਿਜ਼ਲਟ ਜਿਹੜੇ ਨੇ, ਥੋੜੇ ਜਿਹੇ ਅਜੀਬੋ ਗਰੀਬ ਰਿਜ਼ਲਟ ਨਜ਼ਰ ਆ ਰਹੇ ਨੇ। ਸੋ ਇੰਨੀ ਗੱਲ ਕਹਿੰਦਾ ਹੋਇਆ ਮੈਂ ਮੁਬਾਰਕ ਦੇਵਾਂਗੇ। ਇਸ ਤੋਂ ਬਾਅਦ ਕਿਸੇ ਮੇਰੇ ਵੀਰ ਨੇ, ਭਰਾ ਨੇ ਕੋਈ ਸਵਾਲ ਕਰਨਾ ਹੋਏ, I am willing to take any question ਜਿਹੜਾ ਵੀ ਤੁਸੀਂ ਕਰੋ।
ਲੱਗਦਾ ਕਿ ਇਹ ਵੀ ਉਹੀ ਹਿੱਸਾ ਸੀ ਜੇ ਭਾਜਪਾ ਕਹਿੰਦੀ ਸੀ ਕਾਂਗਰਸ ਮੁਕਤ ਦੇਸ਼ ਕਰਨਾ ਹੈ।
ਇਹ ਕਾਂਗਰਸ ਮੁਕਤ ਕਿੱਥੇ ਹੋਇਆ?
ਨਹੀਂ, ਜੇ ਭਾਜਪਾ ਦਾ ਮਿਸ਼ਨ ਸੀ ਨਾ।
ਨਹੀਂ, ਉਹ ਤਾਂ ਕੋਸ਼ਿਸ਼ ਇਹੀ ਹੈ। ਦੇਖੋ, ਇਹ ਕੋਸ਼ਿਸ਼, ਵੇਖੋ, ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ। ਕੇਜਰੀਵਾਲ ਸਾਹਿਬ ਦਾ on the neck of Haryana election ਜੇਲ੍ਹ ਚੋਂ ਬਾਹਰ ਕੱਢਣ। ਮੈਂ ਪਹਿਲੇ ਵੀ ਸਵਾਲ ਚੁੱਕਿਆ ਸੀ ਕਿ ਕਲੋਜ਼ਲੀ ਵਾਚ ਕਰੋ। ਐਜ਼ ਅ ਪੋਲੀਟੀਕਲ ਸਟੂਡੈਂਟ ਮੈਂ ਇਹਨਾਂ ਗੱਲਾਂ ਦਾ ਬਹੁਤ ਵਿਸ਼ੇਸ਼ ਧਿਆਨ ਰੱਖਦਾ। ਕੇਜਰੀਵਾਲ ਸਾਹਿਬ ਨੂੰ ਪੈਰ ਤੇ ਕੱਢਿਆ ਗਿਆ ਸੋ that alliance ਸਿਰੇ ਨਾ ਚੜੇ। ਅੱਧੇ ਪਰਸੈਂਟ ਤੇ ਅਸੀਂ ਬੀਜੇਪੀ ਤੋਂ ਰਹੇ ਹਾਂ ਤੇ ਦੋ ਪਰਸੈਂਟ ਆਪ ਨੇ ਲਈ। ਇੱਕ ਜਿੱਥੇ ਅੱਧੇ ਅੱਧੇ ਪਰਸੈਂਟ ਦਾ ਫਰਕ ਪੈਂਦਾ ਸੀਟਾਂ ਦਾ, ਸਾਡਾ ਤਾਂ ਬੀਜੇਪੀ ਦਾ ਅੱਧੇ ਪਰਸੈਂਟ ਦਾ ਫਰਕ ਹੈ ਹਰਿਆਣੇ। ਸੋ ਇਹ ਮੇਰੀ ਚੰਗੀ ਤਰ੍ਹਾਂ ਗੱਲ ਹੈ ਕਿ ਸਮਝਣ ਦੀ ਇੱਥੇ ਕੋਸ਼ਿਸ਼ ਕਰੋ। ਇਹ they are closely, ਹੁਣ ਇਹਦੇ ਵਿੱਚ ਕੀ ਸੌਦਾ ਅਕਾਲੀ ਦਲ ਨਾਲ ਹੋਇਆ ਤਾਂ ਤੁਹਾਨੂੰ ਸਾਫ਼ ਨਜ਼ਰ ਆ ਜਾਏਗਾ। ਤੁਸੀਂ ਅੱਜ ਗਿੱਦੜਬਾਹਾ ਤੁਹਾਡੇ ਸਾਰੇ ਵੀਰਾਂ ਦੇ ਰਿਪੋਰਟਰਸ ਉੱਥੇ ਨੇ, ਤੁਹਾਡੇ ਉੱਥੇ ਰਿਪੋਰਟਰਸ ਨੇ, ਆ ਕੀ ਕਹਿੰਦੇ ਨੇ, ਡੇਰਾ ਬਾਬਾ ਨਾਨਕ ਬੈਠੇ ਨੇ। ਤੁਹਾਡੀ ਈਵਨ ਇੱਥੇ ਵੀ ਤੁਹਾਨੂੰ ਪਤਾ ਹੋਏਗਾ, ਇੱਥੇ ਵੀ ਅਪੀਲ ਜਿਹੜੀ ਹੈ ਕੀਤੀ ਹੈ, ਇੱਕ ਅਕਾਲੀ ਦਲ ਦੇ ਲੀਡਰ ਨੇ ਕਿਸੇ ਹੋਰ ਕੈਂਡੀਡੇਟ ਵਾਸਤੇ ਕੀਤੀ, ਪਰ ਮਦਦ ਕਿਹਦੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਮੈਨੂੰ ਪਤਾ ਨਹੀਂ ਇਸ ਗੱਲ ਦਾ। ਬਟ ਇਹ ਜਦੋਂ ਤੁਸੀਂ ਥੋੜਾ ਜਿਹਾ ਇਹ within a day or two ਇਹ ਸਾਰੀ ਗੱਲ ਨਿਕਲਣੀ ਬਾਹਰ ਆ ਜਾਏਗੀ।
ਦੋ ਹਜ਼ਾਰ ਸਰ ਸਰ ਇਸ ਚੋਣ ਇਸ ਚੋਣ 'ਚ ਤੁਹਾਡੇ ਬਲਾਕ ਪ੍ਰਧਾਨ ਤੇ ਪਰਚਾ ਵੀ ਦਿੱਤਾ ਗਿਆ, ਨਾਲ ਤਿੰਨ ਹੋਰ ਸਾਥੀਆਂ ਤੇ ਅ, ਪੁਲਿਸ ਵੱਲੋਂ। ਉਸ ਕੇ- ਉਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਉਸ ਕਿਵੇਂ ਹੱਲ ਕੀਤਾ ਜਾਊ ਉਹਦਾ?
ਦੇਖੋ, ਮੇਰੀ ਬੇਨਤੀ ਇਸ ਤਰ੍ਹਾਂ, ਕੱਲ ਹੀ ਮੈਨੂੰ ਆਪਣੇ ਢਿੱਲੋਂ ਸਾਹਿਬ ਦਾ ਫੋਨ ਵੀ ਆਇਆ ਸੀ, ਮੈਂ ਐਸਐਸਪੀ ਨਾਲ ਵੀ ਗੱਲ ਕੀਤੀ। He has told me ਕਿ we will do justice in that case. ਮੈਂ ਐਕਸਪੈਕਟ ਕਰਨਾ, he was under lot of stress, he was under lot of pressure, ਕਿਉਂਕਿ ਤੁਹਾਨੂੰ ਪਤਾ ਇਹ ਚੀਫ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਹੈ ਨਹੀਂ। ਹੁਣ ਡਾਇਰੈਕਸ਼ਨਸ ਉਹਨਾਂ ਨੂੰ ਉਹਨਾਂ ਦੇ ਮੰਨਣੇ ਪੈਂਦੇ। ਬਹੁਤ ਦਫਾ ਗਲਤ ਕੰਮ ਉਹਨਾਂ ਨੂੰ ਪਤਾ ਹੁੰਦਾ, ਆਪਣੀ ਕੌਨਸ਼ੀਅਸ ਨੂੰ ਕਿਲ ਕਰਕੇ ਵੀ ਪੁਲਿਸ ਦੇ ਚੰਗੇ ਅਫਸਰ ਵੀ ਜਿਹੜੇ ਨੇ ਉਹ ਕੰਮ ਗਲਤ ਕਰਦੇ ਨੇ। ਬਟ ਅਸੀਂ ਇਹ ਸ਼ੋਰ ਕਰਦੇ ਹਾਂ ਕਿ ਜਿੱਥੋਂ ਤੱਕ ਵੀ ਲੋੜ ਪਏਗੀ, ਉਹਨਾਂ ਦੇ ਪਿੱਛੇ ਆਪਣੇ ਬਲਾਕ ਪ੍ਰੈਜ਼ੀਡੈਂਟ ਸਾਹਿਬ ਦੇ ਅਸੀਂ ਪਿੱਛੇ ਖੜੇ ਹੋਵਾਂਗੇ ਤੇ we will ensure ਕਿ ਕੋਈ ਉਹਨਾਂ ਦਾ ਨੁਕਸਾਨ ਨਹੀਂ।
ਆਮ ਆਦਮੀ ਪਾਰਟੀ ਆਪਦੀ ਰਾਜਧਾਨੀ ਤੋਂ ਹਾਰ ਗਈ ਅੱਜ,
ਬਾਜਵਾ ਸਾਹਿਬ, ਜਿਵੇਂ
ਹਾਂਜੀ, ਤੇ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹਨਾਂ ਦੀ ਜੜ ਜਿਹੜੀ ਹੈ ਇੱਥੋਂ ਮੈਨੂੰ ਵੇਖੋ, ਇਹ ਗੱਲ ਮੈਂ ਉਦੋਂ ਵੀ ਕਹਿ ਕੇ ਗਿਆ ਸੀ, ਜਿੱਥੋਂ ਇਹਨਾਂ ਦੀ ਜੜ ਲੱਗੀ ਐਤਕੀ ਮੈਨੂੰ ਅੱਖਾਂ ਤੋਂ ਨਜ਼ਰ ਆ ਰਿਹਾ ਲੋਕ ਉਸ ਜਗ੍ਹਾ ਤੋਂ ਹੀ ਇਹਨਾਂ ਨੂੰ ਉਖੇੜਨਗੇ।
ਕੀ ਕਹਿਣਾ ਚਾਹੋਗੇ?
ਸੋ ਇਹ ਬੇਸਿਕਲੀ ਇਹਨਾਂ ਦਾ ਕੈਪੀਟਲ ਇਹਨਾਂ ਦਾ ਕੈਪੀਟਲ ਤੇ ਕਬਜ਼ਾ ਕਾਂਗਰਸ ਦਾ ਹੋ ਗਿਆ। ਇਹ ਹੁਣ ਕਿਸੇ ਦੀ ਮਦਦ ਦੇ ਨਾਲ ਇਹਨਾਂ ਨੇ ਆ ਜਿਹੜੀਆਂ ਅਸੈਂਬਲੀ ਦੀਆਂ ਦੋ ਸਾਡੀਆਂ ਇਲੈਕਸ਼ਨ ਜਿੱਤੀਆਂ ਨੇ, ਕਲੋਜ਼ਲੀ ਜੋ ਤੁਸੀਂ ਮੋਨੀਟਰ ਕਰੋਗੇ ਇਹ ਸਾਰੀ ਗੱਲ ਨੂੰ, once you study this you will understand this.
Bajwa ਸਾਹਿਬ, ਦੋ ਹਜ਼ਾਰ
ਦੋ ਹਜ਼ਾਰ ਸਤਾਈ ਚ ਕੀ
ਦੋ ਹਜ਼ਾਰ ਸਤਾਈ
ਸਤਾਈ ਦੇ ਵਿੱਚ
ਦੇਖਦੇ ਹੋ ਭਵਿੱਖ?
ਹੋ ਚੁੱਕਿਆ
ਜਿਵੇਂ
ਦੋ ਹਜ਼ਾਰ ਸਤਾਈ।
ਮਤਲਬ।
ਹੁਣ ਬਰਨਾਲੇ ਦੇ ਵਿੱਚ ਵਧੀਆ ਕੈਂਡੀਡੇਟ ਦੀ ਚੋਣ ਕਾਂਗਰਸ ਨੇ ਕੀਤੀ ਹੈ, ਕੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਸ ਤਰ੍ਹਾਂ ਹੀ ਕੈਂਡੀਡੇਟਾਂ ਦੀ ਚੋਣ ਕੀਤੀ ਜਾਊਗੀ ਤਾਂ ਕਿ ਕਾਂਗਰਸ ਜਿਹੜੀ ਵਧੀਆ ਬਹੁਮਤ ਨਾਲ ਜਿੱਤ ਸਕੇ?
ਦੇਖੋ, ਇੱਕ ਮੇਰੀ ਚੰਗੀ ਤਰ੍ਹਾਂ ਗੱਲ ਸੁਣ ਲਓ। ਇੱਕ ਚੀਜ਼ ਜਿਹੜੀ ਸਾਫ਼ ਤੌਰ ਸਾਨੂੰ ਸਮਝ ਆਈ ਨਾ, ਜਿੱਥੇ ਜਿੱਥੇ ਸਾਡੀ ਹਾਰ ਹੋਈ ਉਹਦੇ ਤੋਂ ਇੱਕ ਕਲੈਰਿਟੀ ਨਾਲ ਗੱਲ ਸਮਝ ਆਈ ਕਿ ਸਾਨੂੰ ਚੰਗੀ ਅਕਸ ਵਾਲੇ ਤੇ ਨਵੇਂ ਪੜ੍ਹੇ ਲਿਖੇ ਚੰਗੇ ਲੋਕ ਅੱਗੇ ਲੈ ਕੇ ਆਉਣੇ ਪੈਣਗੇ। ਜੇ ਚਿਹਰੇ ਬਦਲੋਗੇ ਚਿਹਰੇ ਬਦਲੋਗੇ ਤੇ ਸਾਰੇ ਰਿਜ਼ਲਟ ਚੰਗੇ ਆਣਗੇ।
ਬਾਜਵਾ ਸਾਹਿਬ, ਕੀ
ਬਾਜਵਾ ਸਾਹਿਬ, ਧੂਰੀ ਦੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਜੋ ਕਿ ਵਾਪਸ ਹੋ ਗਏ ਨੇ ਤੇ ਉਹ ਵਾਪਸ।
ਦੇਖੋ, ਮੇਰੀ ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹਦੇ ਤੇ ਮੇਰੀ ਪੋਜੀਸ਼ਨ ਬੜੀ ਕਲੀਅਰ ਤੁਸੀਂ ਜਾਣਦੇ ਹੋ। ਸਾਡੇ ਆਲ ਇੰਡੀਆ ਦੇ ਸੈਕਟਰੀ ਜਿਹੜੇ ਉਹਨਾਂ ਨੇ ਆਪਣੀ ਕਲੈਰਿਟੀ ਦੇ ਦਿੱਤੀ। Let us ਨਾਟ, ਆ ਖੁਸ਼ੀ ਦਾ ਮੌਕਾ, let us ਨੋ ਗੋ।
ਬਾਜਵਾ ਸਾਹਿਬ, ਕੀ ਇਸ ਜਿੱਤ ਤੋਂ ਦੋ ਹਜ਼ਾਰ ਸਤਾਈ ਦਾ ਜਿਹੜਾ ਅ, ਸਰਕਾਰ ਆ ਉਹ ਕਾਂਗਰਸ ਦੀ ਮੰਨੀ ਜਾਵੇ, ਜਿਹੜੀ ਇਹ ਬਰਨਾਲਾ ਦੀ ਜਿੱਤ ਹੋਈ?
ਵੇਖੋ, ਕਿਸੇ ਗੱਲ ਨੂੰ ਤੁਸੀਂ ਫॉर ਗ੍ਰਾਂਟਡ ਨਹੀਂ ਕਹਿ ਸਕਦੇ, ਬਟ ਇੱਕ ਮੈਂ ਜ਼ਰੂਰ ਕਰ ਕਹਿ ਸਕਦਾ ਇੱਕ ਗੱਲ ਕਿ ਜਦੋਂ ਵੀ ਕਾਂਗਰਸ ਪੰਜਾਬ 'ਚ ਰਹੀ ਹੈ, ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਰਹੀ, ਉਹਨਾਂ ਦਾ ਕਾਰੋਬਾਰ ਸੁਰੱਖਿਅਤ ਰਿਹਾ, ਕਿਸਾਨਾਂ ਦੀ ਫਸਲ ਸੁਰੱਖਿਅਤ ਰਹੀ ਹੈ, ਮਜ਼ਦੂਰਾਂ ਦੀ ਦਿਹਾੜੀ ਸੁਰੱਖਿਅਤ। ਤੋ ਇਹੀ ਮੇਨ ਇਸ਼ੂਜ਼ ਨੇ ਇਹ। ਅੱਛਾ, ਫਿਰ ਅਸੀਂ ਸੈਕੂਲਰ ਜਮਾਤ, ਇਹ ਇੱਕ ਸਟੇਟ ਇਹੋ ਜਿਹੀ ਹੈ ਇੰਟਰਨੈਸ਼ਨਲ ਬਾਰਡਰ ਤੇ ਹੈ, ਇਹਦੇ ਉੱਤੇ ਹਰ ਕਿਸਮ ਦੇ ਲੋਕ ਰਹਿੰਦੇ ਨੇ। ਐਂਡ ਸਾਰਿਆਂ ਨਾਲੋਂ ਵੱਡੀ ਗੱਲ ਹੈ, there is a difference in Punjab. ਜਿਹੜੀ ਦਸੋਂ ਗੁਰੂਆਂ ਦੀ ਸਾਡੀ ਬਾਣੀ ਹੈ, ਸਰਬ ਸਾਂਝੀ ਬਾਣੀ ਦੀ ਜਿਹੜੀ ਗੱਲ ਕਰਦੀ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ। ਪੰਜਾਬ ਇੱਕ ਇਹੋ ਜਿਹਾ ਜਿਹੜਾ ਹਿੰਦੂ, ਸਿੱਖ, ਦਲਿਤ, ਜੱਟ ਚ ਪਿਛੜੀਆਂ ਸ਼੍ਰੇਣੀਆਂ।